ਗੁੜੀਆ ਨੂੰ ਨਾ ਮੈਂ ਪਾਣੀ ਲੈ ਕੇ ਭੇਜਿਆ ਸੀ ਬਾਹਰ, ਤਾਂ ਇਹ ਖੇਤਾਂ 'ਚ ਜਿੱਦਾਂ ਪਾਣੀ ਦੇਣ ਗਈ ਹੈ ਤਾਂ ਕੁੱਤੇ ਉੱਥੇ ਬੈਠੇ ਸੀ। ਇੱਕ ਕੁੱਤਾ ਮਤਲਬ ਕਿ ਪੈ ਗਿਆ ਇਹਨੂੰ ਪਿੱਛੇ, ਫਿਰ ਹੋਰ ਵੀ ਪੈ ਗਏ। ਫਿਰ ਇਹਨੇ ਚੀਕਾਂ ਮਾਰੀਆਂ ਤਾਂ ਸਾਰੇ ਮਤਲਬ ਬਾਹਰ ਨਿਕਲ ਆਏ ਤੇ ਮੈਂ ਵੀ ਗਈ ਹਾਂ ਬਾਹਰ, ਤਾਂ ਮਤਲਬ ਕਿ ਇਹਨੂੰ ਵੱਢ ਲਿਆ ਸੀ ਉਹਲੇ। ਫਿਰ ਇਹਨਾਂ ਨੇ ਮਤਲਬ ਕਿ ਬਲੱਡ ਬੜਾ ਨਿਕਲਿਆ। ਤਾਂ ਸਾਡੀ ਅੱਗੇ ਪ੍ਰਸ਼ਾਸਨ ਦੇ ਇਹੀ ਮਤਲਬ ਕਿ ਅਪੀਲ ਹੈ ਕਿ ਇਹਨਾਂ ਕੁੱਤਿਆਂ ਦਾ ਕੁਛ ਕੀਤਾ ਜਾਏ। ਮਤਲਬ ਕਿ ਬਹੁਤ ਬੱਚੇ ਖਾਧੇ ਆ ਇਹਨਾਂ ਨੇ। ਬਸ।
ਹਾਂ, ਤੇ ਹੋਰ ਵੀ ਪਿੰਡ ਦੇ ਵਿੱਚ ਕਿਸੇ ਨੂੰ ਵੱਢਿਆ?
ਹਾਂਜੀ, ਹੋਰ ਵੀ ਬੱਚੇ ਬਹੁਤ, ਮਤਲਬ ਕਿ ਚਾਰ ਪੰਜ ਬੱਚੇ ਆ ਜਿਨ੍ਹਾਂ ਨੂੰ ਉਹਨਾਂ ਨੇ ਖਾਧਾ ਆ।
ਜਿੱਦਾਂ ਬੱਚੇ ਇਕੱਲੇ, ਹਾਂਜੀ, ਬਾਹਰ ਚਲ ਜਾਂਦੇ ਏਦਾਂ, ਚਲੋ ਤੁਸੀਂ ਦੇਖ ਲਿਆ, ਜੇ ਕਿਤੇ ਨਾ ਦੇਖਿਆ ਫਿਰ ਤਾਂ ਏਦਾਂ
ਜੇ ਨਹੀਂ, ਵੱਡਾ ਹਾਦਸਾ ਹੋ ਸਕਦਾ ਸੀ ਜੇ ਨਹੀਂ ਅਸੀਂ ਦੇਖਦੇ, ਕੋਈ ਬਾਹਰ ਦੇ ਨਹੀਂ ਦੇਖਦੇ। ਇੱਧਰ ਮੁਹੱਲੇ ਵਿੱਚੋਂ ਮਤਲਬ ਕਿ ਭਾਜੀ ਨਿਕਲੇ ਆ ਬਾਹਰ ਇੱਕ, ਉਹਨਾਂ ਨੇ ਦੇਖਿਆ ਆ, ਫਿਰ ਉਹਨਾਂ ਨੇ ਛੁਡਵਾਇਆ ਜਾ ਕੇ। ਤਾਂ ਮਤਲਬ ਕਿ ਵੱਡਾ ਹਾਦਸਾ ਵੀ ਹੋ ਸਕਦਾ ਸੀ ਇੱਦਾਂ।
Okay, thank you.
ਕੰਮ ਕਰ ਰਹੇ ਸੀ। ਬੱਚੇ ਦੀ ਮਾਂ ਨੇ ਬੱਚੇ ਨੂੰ ਸਾਨੂੰ ਬੋਤਲ ਲੈ ਕੇ, ਗਲਾਸ ਲੈ ਕੇ, ਪਾਣੀ ਲੈ ਕੇ, ਪਾਣੀ ਵਾਸਤੇ ਭੇਜਿਆ, ਉੱਥੇ ਲੈ ਕੇ ਜਾਓ, ਪਿਲਾਓ ਦਾਦਾ ਦਾਦੀ ਨੂੰ। ਤੇ ਬੱਚਾ ਜਿਉਂ ਹੀ ਆਇਆ, ਖੇਤ 'ਚ ਉਤਰਿਆ ਤੇ ਕੁੱਤਾ ਛੁਪ ਕੇ ਬੈਠਿਆ ਹੈ ਵਿੱਚ ਖੇਤ 'ਚ। ਉੱਥੇ ਬੱਚੇ ਨੂੰ ਢਾਹ ਲਿਆ ਔਰ ਬਹੁਤ ਜ਼ੋਰ ਨਾਲ ਚੀਕੀ ਕੁੜੀ, ਤਾਂ ਅਸੀਂ ਦੌੜੇ ਖੇਤਾਂ 'ਚੋਂ, ਫਿਰ ਕੁੱਤੇ ਨੂੰ ਅਸੀਂ ਨਠਾਇਆ। ਅਗਰ ਅਸੀਂ ਨਹੀਂ ਨਠਾਉਂਦੇ ਤਾਂ ਬੜਾ ਹਾਦਸਾ ਵੀ ਹੋ ਸਕਦਾ, ਅਗਰ ਨਜ਼ਦੀਕ ਨਹੀਂ ਹੁੰਦੇ ਤਾਂ ਸ਼ਾਇਦ ਹੀ ਬੱਚਾ ਵੀ ਮੁਸ਼ਕਲ ਬਚਦਾ। ਤੇ ਸਾਨੂੰ ਇਹੀ ਉਹ ਹੈ ਪ੍ਰਸ਼ਾਸਨ ਅੱਗੇ ਕਿ ਪ੍ਰਸ਼ਾਸਨ ਇਹਨਾਂ ਕੁੱਤਿਆਂ ਦਾ ਬੰਦੋਬਸਤ ਕਰੇ ਜਾਂ ਇਹਨਾਂ ਨੂੰ ਪੁਆਇਜ਼ਨਿੰਗ ਦੇ ਜਾਂ ਕੁਝ ਵੀ ਕਰੇ, ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਉਸ ਤਰ੍ਹਾਂ ਹੀ ਕਰੇ। ਕੁੱਤੇ ਬੇਬਹਾਰ ਹੋ ਗਏ ਪਿੰਡਾਂ 'ਚ। ਪਿੰਡਾਂ 'ਚ ਬੰਦਿਆਂ ਨੂੰ ਰਾਤ ਨੂੰ ਲੰਘਣਾ ਮੁਸ਼ਕਲ ਹੋ ਜਾਂਦਾ। ਦੋ ਤਿੰਨ ਗੁੱਜਰ ਢਾਏ ਇਹਨਾਂ ਨੇ, ਪੰਜ ਛੇ ਸਾਡੇ ਬੱਚੇ ਖਾ ਲਏ। ਤੇ ਸਾਨੂੰ ਇਸ ਚੀਜ਼ ਦਾ ਨਿਆਂ ਮਿਲਣਾ ਚਾਹੀਦਾ।